ਅੱਜ ਅਸੀਂ lok sabha seat ਬਠਿੰਡਾ ਦੀ ਗੱਲ ਕਰਾਂਗੇ। ਬਠਿੰਡਾ ਬਾਦਲਾਂ ਦੀ ਗੜ੍ਹ ਮੰਨੀ ਜਾਂਦੀ ਹੈ, ਇਸ ਕਰਕੇ ਕਿ ਬਾਦਲਾਂ ਦਾ ਉੱਥੇ ਕਾਫੀ ਸਿਆਸੀ ਤੌਰ ਤੇ ਧੱਕ ਰਹੀ ਹੈ, ਕਬਜ਼ਾ ਰਿਹਾ। ਔਰ ਰਹੀ ਗੱਲ ਲੋਕ ਸਭਾ ਦੇ ਵਿੱਚ, ਕਿਉਂਕਿ ਬਠਿੰਡਾ ਲਗਾਤਾਰ ਹਰਸਿਮਰਤ ਕੌਰ ਬਾਦਲ ਤਿੰਨ ਦਫਾ ਲੋਕ ਸਭਾ ਮੈਂਬਰ ਬਣ ਚੁੱਕੇ ਨੇ। ਸਭ ਤੋਂ ਪਹਿਲਾਂ 2009 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਲੜਕੇ ਰਣਇੰਦਰ ਸਿੰਘ ਨੂੰ ਕਰੀਬ 1.25 ਲੱਖ ਵੋਟਾਂ ਦੇ ਨਾਲ ਹਰਾਇਆ। ਫਿਰ ਆਪਣੇ ਦਿਓਰ 2014 ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੂੰ ਕੋਈ 25,000 ਵੋਟਾਂ ਦੇ ਨਾਲ ਹਰਾਇਆ ਤੇ ਫਿਰ 2019 ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ 21,000 ਦੇ ਕਰੀਬ ਵੋਟਾਂ ਦੇ ਫਰਕ ਨਾਲ ਹਰਾ ਕੇ ਹੈਟ੍ਰਿਕ ਬਣਾਈ ਸੀ। ਤੇ ਇਸ ਵਾਰ ਕੀ ਹਰਸਿਮਰਤ ਕੌਰ ਬਾਦਲ ਬਠਿੰਡਾ ਲੜੇਗੀ ਜਾਂ ਕਿਸੇ ਹੋਰ ਹਲਕੇ ਤੋਂ ਉਹ ਆਪਣੀ ਕਿਸਮਤ ਅਜਮਾਉਣਗੇ, ਇਹ ਚਰਚਾ ਸ਼ੁਰੂ ਹੋ ਚੁੱਕੀ ਹੈ। ਪਰ ਗੱਲ ਬਠਿੰਡਾ ਦੇ ਵਿੱਚ ਇਸ ਵਾਰ ਕਿਉਂਕਿ ਬੀਜੇਪੀ ਨਾਲੋਂ ਅੱਡ ਹੋ ਕੇ shiromani akali dal ਲੜ ਰਿਹਾ ਔਰ aam aadmi party, ਕਾਂਗਰਸ, ਚਾਰ ਤਰਫੇ ਮੁਕਾਬਲੇ ਹੋਣ ਦੀ ਆਸ ਹੈ। ਲੇਕਿਨ ਸਵਾਲ ਇਹ ਹੈ ਕਿ ਬਠਿੰਡਾ ਦੇ ਵਿੱਚ ਜੇ ਹਰਸਿਮਰਤ ਕੌਰ ਬਾਦਲ ਲੜਦੀ ਹੈ ਤੇ ਕੀ ਬਾਦਲਾਂ ਦੀ ਜਾਂ ਅਕਾਲੀਆਂ ਦੀ ਚੜ੍ਹਤ ਬਰਕਰਾਰ ਰਹੇਗੀ? ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ aam aadmi party ਦੀ। aam aadmi party ਇਸ ਵਾਰ ਕੀ ਬਠਿੰਡਾ ਤੋਂ ਕਿਸ ਨੂੰ ਉਮੀਦਵਾਰ ਬਣਾ ਸਕਦੀ ਹੈ? ਹਾਲਾਂਕਿ ਜਦੋਂ 2014 ਦੇ ਵਿੱਚ aam aadmi party ਦੇ ਪੰਜਾਬ ਚੋਂ 4 ਐਮਪੀ ਜਿੱਤੇ ਸੀ ਤੇ ਉਦੋਂ ਇਹਨਾਂ ਨੇ ਪੰਜਾਬੀ ਸਿੰਗਰ ਜੱਸੀ ਜਸਰਾਜ ਜਿਹਨੂੰ ਮੈਦਾਨ ਵਿੱਚ ਉਤਾਰਿਆ ਸੀ, ਜਿਨ੍ਹਾਂ ਦਾ ਉਸ ਸਮੇਂ ਗਾਣਾ ਵੀ ਬੜਾ ਫੇਮਸ ਹੋਇਆ ਸੀ ਪਾਵਾ ਕਰਕੇ। ਉਸ ਤੋਂ ਬਾਅਦ ਉਹ ਵੀ ਖਫਾ ਹੋ ਗਏ, ਫਿਰ ਉਹ ਬੀਜੇਪੀ 'ਚ ਸ਼ਾਮਲ ਹੋ ਗਏ ਸੀ। ਤੇ ਇਸ ਵਾਰ 19 ਦੇ ਵਿੱਚ ਪ੍ਰੋਫੈਸਰ ਬਲਜਿੰਦਰ ਕੌਰ, ਜਿਹੜੇ ਇਸ ਟਾਈਮ ਪਾਰਟੀ ਦੇ ਚੀਫ ਵਿਪ ਨੇ ਔਰ ਸਰਕਾਰ ਨੇ ਉਹਨਾਂ ਨੂੰ ਜਿਹੜਾ ਵਾ ਉਹ ਕੈਬਨਿਟ ਦਾ ਰੁਤਬਾ ਦਿੱਤਾ ਆ, ਉਹ ਲੜੇ ਸੀ ਲੇਕਿਨ ਹਾਰ ਗਏ। ਤੇ ਇਸ ਵਾਰ ਕੌਣ-ਕੌਣ ਮੈਦਾਨ ਦੇ ਵਿੱਚ? ਸਭ ਤੋਂ ਪਹਿਲਾਂ ਗੱਲ ਇਹ ਕਿ aam aadmi party ਵੱਲੋਂ ਬਠਿੰਡਾ 'ਚ ਜਿਹੜੇ ਚਰਚਿਤ ਚਿਹਰੇ, ਜਿਹੜੇ ਚੋਣ ਲੜ ਸਕਦੇ ਨੇ, ਜਿਨ੍ਹਾਂ ਦੀ ਸੰਭਾਵਨਾ ਜਾਂ ਜਿਹੜੇ ਸਰਵੇਖਣ ਸਾਹਮਣੇ ਆਏ ਨੇ, ਉਹਦੇ 'ਚ ਇਹ ਆ ਕਿ ਸਭ ਤੋਂ ਜ਼ਿਆਦਾ ਜਿਹੜੇ ਨੇ ਜਿਹੜੇ aam aadmi party ਦੇ ਨੇਤਾ ਨੇ ਅਮਰਜੀਤ ਸਿੰਘ ਮਹਿਤਾ। ਅਮਰਜੀਤ ਸਿੰਘ ਮਹਿਤਾ ਦੀ ਗੱਲ ਕੀਤੀ ਜਾਵੇ ਤਾਂ 29% ਜਿਹੜੇ aam aadmi party ਦੇ ਨਾਲ ਵਰਕਰ ਜਾਂ ਸਪੋਰਟਰ ਜਾਂ ਜਿਹੜੇ ਹੋਰ ਲੋਕ ਜੁੜੇ ਨੇ, ਉਹ ਚਾਹੁੰਦੇ ਨੇ ਕਿ ਅਮਰਜੀਤ ਸਿੰਘ ਮਹਿਤਾ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ। ਇਸੇ ਤਰ੍ਹਾਂ ਅਗਰ ਗੱਲ ਕੀਤੀ ਜਾਵੇ ਬਲਜਿੰਦਰ ਕੌਰ, ਜਿਹੜੇ ਤਲਵੰਡੀ ਸਾਬੋ ਤੋਂ ਦੂਸਰੀ ਦਫਾ ਐਮਐਲਏ ਬਣੇ ਨੇ, ਹਾਲਾਂਕਿ ਬਾਈ ਇਲੈਕਸ਼ਨ ਵੀ ਉਹਨਾਂ ਲੜੀ ਸੀ ਲੇਕਿਨ ਹਾਰ ਗਏ ਸੀ। ਫਿਰ 2017 ਦੇ ਵਿੱਚ ਉਹ ਐਮਐਲਏ ਬਣ ਜਾਂਦੇ ਨੇ, 22 ਦੇ ਵਿੱਚ ਵੀ, ਹਾਲਾਂਕਿ ਉਹਨਾਂ ਨੂੰ ਕੈਬਨਿਟ ਮੰਤਰੀ ਬਣਨ ਦੀ ਆਸ ਸੀ ਲੇਕਿਨ ਆਸਾਂ ਤੇ ਬੂਰ ਨਹੀਂ ਪਿਆ। 2019 ਦੇ ਵਿੱਚ ਵੀ ਉਹਨਾਂ ਨੇ ਲੋਕ ਸਭਾ ਚੋਣ ਲੜੀ ਸੀ ਲੇਕਿਨ ਹਾਰ ਗਏ ਸੀ। ਲੇਕਿਨ ਇਸ ਵਾਰ ਫਿਰ ਕੋਈ 27% ਜਿਹੜੇ ਲੋਕ ਨੇ, ਉਹ ਖਾਸ ਕਰਕੇ aam aadmi party ਦੇ ਵਰਕਰ ਜਿਹੜੇ 9 ਹਲਕੇ ਪੈਂਦੇ ਨੇ, ਉਹਨਾਂ ਦਾ ਇਹ ਹੈ ਕਿ ਬਲਜਿੰਦਰ ਕੌਰ ਨੂੰ ਮੁੜ ਤੋਂ ਟਿਕਟ ਦਿੱਤੀ ਜਾਣੀ ਚਾਹੀਦੀ ਹੈ।
ਤੀਜਾ ਨਾਮ ਆ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਗੁਰਮੀਤ ਸਿੰਘ ਖੁੱਡੀਆਂ ਇੱਕ ਪੁਰਾਣਾ ਪਰਿਵਾਰ ਰਿਹਾ, ਟਕਸਾਲੀ ਪਰਿਵਾਰਾਂ ਵਿੱਚੋਂ ਇੱਕ ਪਰਿਵਾਰ ਜਿਹੜਾ ਉਹ ਖੁੱਡੀਆਂ ਪਰਿਵਾਰ ਹੈ ਤੇ ਗੁਰਮੀਤ ਸਿੰਘ ਖੁੱਡੀਆਂ ਹੋਣਾਂ ਨੇ ਇਸ ਵਾਰ 2022 ਦੇ ਵਿੱਚ ਪੰਜ ਦਫਾ ਮੁੱਖ ਮੰਤਰੀ ਬਣੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਹਰਾ ਕੇ ਇਹ ਇੱਕ ਤਹਿਲਕਾ ਮਚਾ ਦਿੱਤਾ ਸੀ। ਤੇ ਇਸ ਵਾਰ aam aadmi party ਦੀ ਚਰਚਾ ਜਿਹੜੀ ਚੱਲਦੀ ਉਹਦੇ 'ਚ ਇਹ ਵੀ ਆ ਕਿ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਹੜੀ ਆ ਉਹ ਟਿਕਟ ਦੇਣੀ ਚਾਹੀਦੀ। ਇੱਕ ਵੱਡਾ ਪਰਿਵਾਰ ਵੀ ਆ, ਖਾਨਦਾਨੀ ਪਰਿਵਾਰ ਵੀ ਆ ਤੇ ਗੁਰਮੀਤ ਸਿੰਘ ਖੁੱਡੀਆਂ ਹੋਣਾਂ ਦਾ ਵੀ ਇੱਕ ਆਪਣਾ ਉਸ ਇਲਾਕੇ ਦੇ ਵਿੱਚ ਨਾਮ ਬੋਲਦਾ। ਪਰ ਜਿਹੜੇ ਸਰਵੇਖਣ ਆ ਚੱਲ ਰਹੇ ਨੇ ਵੱਖ-ਵੱਖ ਤਰ੍ਹਾਂ ਦੇ, ਉਹਦੇ 'ਚ ਇਹ ਆ ਕਿ 25% ਜਿਹੜੇ ਲੋਕ ਚਾਹੁੰਦੇ ਨੇ ਗੁਰਮੀਤ ਸਿੰਘ ਖੁੱਡੀਆਂ ਨੂੰ ਮੈਦਾਨ ਵਿੱਚ ਉਤਾਰਿਆ ਜਾਵੇ। ਹੁਣ ਸਵਾਲ ਇਹ ਹੈ ਕਿ ਇਹਨਾਂ ਤਿੰਨਾਂ ਵਿੱਚੋਂ ਕੌਣ ਹੋ ਸਕਦਾ? ਕਿ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਦਾ ਰੁਤਬਾ ਛੱਡ ਕੇ ਕੀ ਉਹ ਐਮਪੀ ਲੜਨਗੇ, ਦੀ ਚੋਣ ਲੜਨਗੇ, ਜਾਂ ਫਿਰ ਬਲਜਿੰਦਰ ਕੌਰ ਦੀ ਇੱਛਾ ਕਿ ਬਲਜਿੰਦਰ ਕੌਰ ਨੂੰ ਪਾਰਟੀ ਮੁੜ ਤੋਂ ਜਿਹੜੇ ਉਮੀਦਵਾਰ ਬਣਾ ਸਕਦੇ। ਹਾਲਾਂਕਿ ਇਹ ਵੀ ਚਰਚਾ ਕਿ ਬਲਜਿੰਦਰ ਕੌਰ, ਕਿਉਂਕਿ ਸਰਕਾਰ ਦੇ ਵਿੱਚ ਉਹਨਾਂ ਨੂੰ ਪੂਰੀ ਆਸ ਸੀ ਕਿ ਉਹ ਵਜ਼ੀਰ ਬਣਾਏ ਜਾ ਸਕਦੇ, ਲੇਕਿਨ ਆਸ ਜਿਹੜੀ ਆ ਨਿਰਾਸ਼ਾ 'ਚ ਬਦਲ ਗਈ। ਹਾਲਾਂਕਿ ਉਹਨਾਂ ਜ਼ਰੂਰ ਕੈਬਨਿਟ ਮੰਤਰੀ ਦਾ ਰੁਤਬਾ ਦਿੱਤਾ, ਲੇਕਿਨ ਕੈਬਨਿਟ ਮੰਤਰੀ ਦਾ ਰੁਤਬਾ ਤਾਂ ਜਿਹੜੇ ਨੇ ਵੱਖ-ਵੱਖ ਬੋਰਡ ਕਾਰਪੋਰੇਸ਼ਨ ਦੇ ਚੇਅਰਮੈਨ, ਵਾਈਸ ਚੇਅਰਮੈਨ ਸਰਕਾਰਾਂ ਉਹਨਾਂ ਨੂੰ ਵੀ ਦੇ ਦਿੰਦੇ ਆ, ਲੇਕਿਨ ਜੋ ਸਵਾਦ ਕੈਬਨਿਟ ਮੰਤਰੀ ਬਣਨ ਦਾ, ਜੋ ਸਵਾਦ ਹਰੇ ਪੈਨ ਦਾ ਹੈਗਾ, ਉਹ ਸ਼ਾਇਦ ਜਿਹੜਾ ਵਾ ਬਲਜਿੰਦਰ ਕੌਰ ਹੋਣਾਂ ਨੂੰ ਨਹੀਂ ਮਿਲਿਆ। ਲੇਕਿਨ ਲੋਕ ਉੱਥੋਂ ਦੇ ਚਾਹੁੰਦੇ ਨੇ ਕਿ ਬਲਜਿੰਦਰ ਕੌਰ ਨੂੰ ਮੁੜ ਤੋਂ ਜਿਹੜੀ ਟਿਕਟ ਦਿੱਤੀ ਜਾਣੀ ਚਾਹੀਦੀ ਹੈਗੀ ਆ। ਇੱਕ ਔਰਤ ਹੋਣ ਦੇ ਨਾਤੇ aam aadmi party ਦੇ ਮਹਿਲਾ ਵਿੰਗ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਔਰ ਪਾਰਟੀ ਨੂੰ ਖੜ੍ਹਾ ਕਰਨ ਦੇ ਵਿੱਚ ਜਿਹੜੇ ਜਿਹੜੇ ਵਰਕਰਾਂ ਦਾ, ਲੀਡਰਾਂ ਦਾ ਹੱਥ ਰਿਹਾ ਵਾ ਪੰਜਾਬ ਦੇ ਵਿੱਚ, ਉਹਨਾਂ ਵਿੱਚੋਂ ਬਲਜਿੰਦਰ ਕੌਰ ਇੱਕ ਸਨ। ਪਰ ਅਮਰਜੀਤ ਸਿੰਘ ਮਹਿਤਾ ਦੀ ਗੱਲ ਕੀਤੀ ਜਾਵੇ, 29% ਲੋਕ ਜਿਹੜੇ aam aadmi party ਦੇ ਵਰਕਰ ਉਹ ਇਸ ਕਰਕੇ ਉਹਨਾਂ ਨੂੰ ਚਾਹੁੰਦੇ। ਹੋ ਸਕਦਾ ਕਿ ਜਿਵੇਂ ਬਲਜਿੰਦਰ ਕੌਰ ਨੂੰ 27%, ਗੁਰਮੀਤ ਸਿੰਘ ਖੁੱਡੀਆਂ ਨੂੰ 25%, ਹੋ ਸਕਦਾ ਕਿ ਪਾਰਟੀ ਦੇ ਜਿਹੜੇ ਵਰਕਰ ਚਾਹੁੰਦੇ ਨੇ ਕਿ ਉਹਨਾਂ ਕੋਲ ਪਹਿਲਾਂ ਹੀ ਇੱਕ ਕੋਲ ਕੈਬਨਿਟ ਮੰਤਰੀ ਦਾ ਰੁਤਬਾ ਔਰ ਇੱਕ ਕੋਲ ਕੈਬਨਿਟ ਮੰਤਰੀ ਦਾ ਸਟੇਟਸ ਅਤੇ ਇੱਕ ਖੁਦ ਕੈਬਨਿਟ ਮੰਤਰੀ ਨੇ, ਤੇ ਇਸ ਕਰਕੇ ਕਿਸੇ ਨਵੇਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਸੀ। ਲੇਕਿਨ ਫੈਸਲਾ ਇਹ ਬਠਿੰਡਾ ਸੀਟ ਦਾ ਵੀ aam aadmi party ਨੇ ਕਰਨਾ, bhagwant mann ਸਾਹਿਬ ਨੇ ਕਰਨਾ, ਅਰਵਿੰਦ ਕੇਜਰੀਵਾਲ ਨੇ ਕਰਨਾ। ਗੱਲ ਕਰਾਂਗੇ ਕਿ ਬੀਜੇਪੀ, ਕਿਉਂਕਿ ਸ਼ਹਿਰੀ ਸੀਟ ਆ, ਬੀਜੇਪੀ ਇੱਕ ਸ਼ਹਿਰ ਦਾ ਹਲਕਾ ਲਾ ਕੇ ਬਾਕੀ ਦੇ ਕਾਫੀ ਪੇਂਡੂ ਹਲਕੇ ਵੀ ਨੇ, ਪਰ ਇੱਥੋਂ ਇਸ ਵਾਰ ਬੀਜੇਪੀ ਵੱਲੋਂ ਕੌਣ ਲੜ ਸਕਦਾ? ਕਿਉਂਕਿ 2019 ਦੇ ਵਿੱਚ ਤੇ shiromani akali dal ਬੀਜੇਪੀ ਦਾ ਗੱਠਜੋੜ ਹੀ ਤੇ ਉਹ ਜਿਹੜੇ ਨੇ ਹਰਸਿਮਰਤ ਕੌਰ ਬਾਦਲ ਹੋਣੀਂ ਜਿੱਤੇ ਸੀ, ਬੜੀ ਘੱਟ ਫਰਕ ਦੇ ਨਾਲ ਜਿੱਤੇ ਸੀ, ਕਿਉਂਕਿ ਸ਼ਹਿਰ ਦੇ ਵਿੱਚ ਆ ਕੇ ਜਿੱਥੋਂ ਮਨਪ੍ਰੀਤ ਸਿੰਘ ਬਾਦਲ ਮੰਤਰੀ ਸਨ, ਉੱਥੇ ਜਿਹੜੇ ਵਾ ਉਹ ਕਾਂਗਰਸ ਦੇ ਉਮੀਦਵਾਰ ਨੂੰ ਵੋਟਾਂ ਨਹੀਂ ਪਈਆਂ ਸੀ। ਕਾਂਗਰਸੀ ਉਮੀਦਵਾਰ ਉਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ, ਜਿਹੜੇ ਮਹਿਜ਼ 21,000 ਵੋਟਾਂ ਦੇ ਨਾਲ ਹਰਸਿਮਰਤ ਕੌਰ ਬਾਦਲ ਕੋਲੋਂ ਹਾਰ ਗਏ ਸਨ। ਲੇਕਿਨ ਇਸ ਵਾਰ ਮਨਪ੍ਰੀਤ ਬੀਜੇਪੀ ਦੇ ਵਿੱਚ ਜ਼ਰੂਰ ਹੈ, ਲੇਕਿਨ ਜਿਹੜੀ ਚਰਚਾ ਇਸ ਵਾਰ ਆ ਕਿ ਜਿਹੜੇ ਅਕਾਲੀ ਦਲ ਦੇ ਵਿੱਚ ਰਹਿ ਚੁੱਕੇ ਨੇ ਸਰੂਪ ਚੰਦ ਸਿੰਗਲਾ, ਜਿਹੜੇ ਇਸ ਟਾਈਮ ਹੁਣ ਬੀਜੇਪੀ ਵਿੱਚ ਆ ਚੁੱਕੇ ਨੇ। ਸਰੂਪ ਚੰਦ ਸਿੰਗਲਾ ਦੀ ਸ਼ਿਕਾਇਤ ਤੇ ਹੀ ਪੰਜਾਬ ਸਰਕਾਰ ਨੇ ਮਨਪ੍ਰੀਤ ਸਿੰਘ ਬਾਦਲ ਦੇ ਖਿਲਾਫ ਸਕੰਜਾ ਕੱਸਿਆ ਸੀ। ਉਸ ਤੋਂ ਬਾਅਦ ਕਾਫੀ ਉਹਨਾਂ ਦੀਆਂ ਪੇਸ਼ੀਆਂ ਹੋਈਆਂ, ਲੇਕਿਨ ਉਸ ਤੋਂ ਬਾਅਦ ਉਸ ਕੇਸ ਤੇ ਪਰਦਾ ਪੈ ਗਿਆ। ਹਾਲੇ ਤੱਕ ਉਸ ਤੋਂ ਬਾਅਦ ਅੱਗੇ ਕਾਰਵਾਈ ਹੋਈ ਜਾਂ ਨਹੀਂ ਹੋਈ, ਉਹ ਪੰਜਾਬ ਵਿਜੀਲੈਂਸ ਬਿਊਰੋ ਵਾਲੇ ਚੰਗੀ ਤਰ੍ਹਾਂ ਜਾਣਦੇ ਨੇ। ਪਰ ਚਰਚਾ ਇਹ ਕਿ ਇਸ ਵਾਰ ਜਿਹੜੇ ਲੋਕ ਨੇ, ਉਸ ਇਲਾਕੇ ਦੇ ਲੋਕ ਜਿਹੜੇ ਆਮ ਬੀਜੇਪੀ ਦੇ ਨਾਲ ਲੋਕ ਜੁੜੇ ਹੋਏ ਨੇ, ਉਹ ਚਾਹੁੰਦੇ ਨੇ ਕਿ ਸਰੂਪ ਚੰਦ ਸਿੰਗਲਾ ਨੂੰ ਚਾਹਣ ਵਾਲੇ ਜਿਹੜੇ ਬੀਜੇਪੀ ਦੇ ਸਪੋਰਟਰ ਜਾਂ ਵਰਕਰਾਂ ਦੀ ਜਿਹੜੀ ਗਿਣਤੀ ਉਹ 49% ਚਾਹੁੰਦੇ ਨੇ ਕਿ ਸਰੂਪ ਚੰਦ ਸਿੰਗਲਾ ਨੂੰ ਬੀਜੇਪੀ ਨੂੰ ਬਠਿੰਡਾ ਤੋਂ ਲੜਾਉਣਾ ਚਾਹੀਦਾ ਗਾ। ਇਸੇ ਤਰ੍ਹਾਂ ਗਿਆਨ ਪ੍ਰਕਾਸ਼ ਗਰਗ ਜਿਹੜੇ ਬੀਜੇਪੀ ਦੇ ਉੱਥੇ ਲੋਕਲ ਨੇਤਾ ਨੇ, 29% ਲੋਕ ਉਹਨਾਂ ਦੇ ਵੀ ਹੱਕ ਵਿੱਚ ਭੁਗਤ ਰਹੇ ਨੇ। ਔਰ ਕਿਸੇ ਵੇਲੇ ਸੁਖਬੀਰ ਸਿੰਘ ਬਾਦਲ ਦੇ ਜਿਗਰੀ ਯਾਰ, ਲੰਗੋਟੀ ਯਾਰ, ਦੋਸਤੀ ਯਾਰੀ ਕਾਫੀ ਰਹੀ ਆ ਜਗਦੀਪ ਸਿੰਘ ਨਕਈ, ਉਹ ਅਕਾਲੀ ਦਲ ਵੱਲੋਂ ਐਮਐਲਏ ਵੀ ਰਹਿ ਚੁੱਕੇ, ਫਿਰ ਅਕਾਲੀ ਦਲ ਨੂੰ ਛੱਡ ਕੇ ਉਹ ਬੀਜੇਪੀ 'ਚ ਸ਼ਾਮਲ ਹੋ ਗਏ ਸੀ। ਹੁਣ ਚਰਚਾ ਹੈ ਕਿ ਨਕਈ, ਜਗਦੀਪ ਸਿੰਘ ਨਕਈ ਵੀ ਚੋਣ ਮੈਦਾਨ ਦੇ ਵਿੱਚ ਆ। 10% ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਜਗਦੀਪ ਸਿੰਘ ਨਕਈ ਨੂੰ ਬੀਜੇਪੀ ਨੂੰ ਟਿਕਟ ਦੇਣੀ ਚਾਹੀਦੀ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇਸ ਵਾਰ ਜੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਨਹੀਂ ਹੁੰਦਾ ਤੇ ਫਿਰ ਬੀਜੇਪੀ ਵੱਲੋਂ ਸਰੂਪ ਚੰਦ ਸਿੰਗਲਾ ਹੋਣਗੇ ਜਾਂ ਫਿਰ ਗਿਆਨ ਪ੍ਰਕਾਸ਼ ਗਰਗ ਜਾਂ ਫਿਰ ਜਗਦੀਪ ਸਿੰਘ ਨਕਈ। ਹੁਣ ਗੱਲ ਕਰਦੇ ਹਾਂ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਵੱਲੋਂ ਕਿਹੜੇ-ਕਿਹੜੇ ਚਿਹਰੇ ਹੋ ਸਕਦੇ ਨੇ। ਹਾਲਾਂਕਿ ਚਰਚਾ ਤੇ ਇਹ ਵੀ ਹੈ ਕਿ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਚਾਹੁੰਦੇ ਨੇ ਕਿ ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤੀ ਜਾਵੇ। ਉਹਨਾਂ ਦੀ ਪਤਨੀ ਇੱਕ ਤੇ ਬੇਬਾਕ ਤੌਰ ਤੇ ਲੀਡਰ ਨੇ, ਚੰਗਾ ਭਾਸ਼ਣ ਕਰ ਲੈਂਦੇ ਨੇ, ਕਲਾ ਨੇ, ਲੋਕਾਂ ਨੂੰ ਬੰਨ੍ਹਣ ਦਾ ਦਮ ਰੱਖਦੇ ਨੇ, ਗੱਲਾਂ ਕਰਨੀਆਂ ਆਉਂਦੀਆਂ ਨੇ, ਵਿਚਰਦੇ ਨੇ ਲੋਕਾਂ ਦੇ ਵਿੱਚ ਔਰ ਇੱਕ ਚੰਗੇ ਹਲਕੇ ਦੇ ਵਿੱਚ ਜਾਂ ਕਹਿ ਸਕਦੇ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਿਹੜੀ ਆਪਣੀ ਟੀਮ, ਉਹਨਾਂ ਟੀਮਾਂ ਵਿੱਚੋਂ ਅੰਮ੍ਰਿਤਾ ਵੜਿੰਗ ਇੱਕ ਸਟਾਰ ਕੰਪੇਨਰ ਦੇ ਤੌਰ ਤੇ ਪਤੀ ਵਾਸਤੇ ਕੰਮ ਕਰਦੇ ਰਹੇ, ਜਿਨ੍ਹਾਂ ਦਾ ਲੱਛੇਦਾਰ ਭਾਸ਼ਣ ਲੋਕਾਂ ਨੂੰ ਸਿੱਧਾ ਅਪੀਲ ਕਰਦਾ ਤੇ ਜਿਹੜਾ ਸਰਵੇਖਣ ਆਏ ਜਾਂ ਜਿਹੜੀਆਂ ਗੱਲਾਂ ਚੱਲੀਆਂ, ਕਿਉਂਕਿ ਲੋਕਾਂ ਦੇ ਹਲਕਿਆਂ ਦੇ ਵਿੱਚ ਵਿਚਰਦੇ ਨੇ, ਮਰੇ ਜੰਮੇ ਜਾਂਦੇ ਨੇ, ਖੁਸ਼ੀਆਂ ਗਮੀਆਂ ਦੇ ਵਿੱਚ ਉਹ ਦੁੱਖ ਦੇ ਵਿੱਚ ਵੀ ਸ਼ਰੀਕ ਹੁੰਦੇ ਨੇ, ਖੁਸ਼ੀਆਂ ਦੇ ਵਿੱਚ ਵੀ ਸ਼ਰੀਕ ਹੁੰਦੇ ਨੇ। ਤੇ ਅੰਮ੍ਰਿਤਾ ਵੜਿੰਗ ਆਮ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜੀਵਨ ਸਾਥਣ ਹੈ ਤੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ ਉਹ ਚਾਹੁੰਦੇ ਨੇ ਕਿ ਅੰਮ੍ਰਿਤਾ ਵੜਿੰਗ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ। 41% ਲੋਕ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਉਹ ਅੰਮ੍ਰਿਤਾ ਵੜਿੰਗ ਦੇ ਹੱਕ ਵਿੱਚ ਭੁਗਤੇ ਨੇ ਕਿ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ। ਇਸ ਤੋਂ ਇਲਾਵਾ ਜਿਹੜੇ ਤਲਵੰਡੀ ਸਾਬੋ ਤੋਂ ਐਮਐਲਏ ਰਹਿ ਚੁੱਕੇ ਨੇ, ਉਹ ਕਦੀ ਅਕਾਲੀ ਦਲ ਦੇ ਵਿੱਚ ਰਹੇ, ਕਦੀ ਕਾਂਗਰਸ ਦੇ ਵਿੱਚ ਰਹੇ, ਫਿਰ ਬੀਜੇਪੀ ਦੇ ਚਲ ਗਏ, ਮਤਲਬ ਕਿਤੇ ਵੀ ਉਹਨਾਂ ਦਾ ਦਿਲ ਨਹੀਂ ਲੱਗਿਆ ਹੈਗਾ। ਉਹ ਨੇ ਜੀਤ ਮਹਿੰਦਰ ਸਿੰਘ ਸਿੱਧੂ, ਕਦੀ ਸੁਖਬੀਰ ਸਿੰਘ ਬਾਦਲ ਦੇ ਨਾਲ ਨੇੜਤਾ, ਕਦੀ ਕੈਪਟਨ ਅਮਰਿੰਦਰ ਸਿੰਘ ਦੀਆਂ ਗੱਡੀ ਚਲਾਉਂਦੇ ਰਹੇ ਨੇ ਬਤੌਰ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਵੀ ਬੜੇ ਖਾਸ ਰਹੇ ਨੇ, ਪਾਇਲਟ ਦੇ ਤੌਰ ਤੇ ਵਿਚਰਦੇ, ਤਸਵੀਰਾਂ ਵੀ ਖੂਬ ਵਾਇਰਲ ਹੁੰਦੀਆਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਗੱਡੀ ਚਲਾਉਣਾ ਜਾਂ ਸੁਖਬੀਰ ਸਿੰਘ ਬਾਦਲ ਦੀ ਗੱਡੀ ਚਲਾਉਣਾ ਕਈ ਲੀਡਰ ਆਪਣੇ ਆਪ ਨੂੰ ਫਖਰ ਮਹਿਸੂਸ ਕਰਦੇ ਨੇ। ਤੇ ਜੀਤ ਮਹਿੰਦਰ ਸਿੰਘ ਸਿੱਧੂ ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਅੱਛੇ ਸੰਬੰਧ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਪਿੱਛੇ ਜਿਹੇ ਬੀਜੇਪੀ ਚਲ ਗਏ ਤੇ ਜੀਤ ਮਹਿੰਦਰ ਸਿੰਘ ਸਿੱਧੂ ਹੁਣ ਵੀ ਚਲ ਗਏ, ਲੇਕਿਨ ਹੁਣ ਮੁੜ ਕਾਂਗਰਸ ਪਾਰਟੀ ਦੇ ਵਿੱਚ ਉਹ ਉਹਨਾਂ ਦੀ ਵਾਪਸੀ ਹੋ ਚੁੱਕੀ ਹੈ ਤੇ 21% ਜਿਹੜੇ ਲੋਕ ਨੇ, ਖਾਸ ਕਰਕੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਜੁੜੇ ਲੋਕ ਨੇ, ਉਹ ਚਾਹੁੰਦੇ ਨੇ ਕਿ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਆ। ਤੀਜਾ ਨਾਮ ਆ ਬਲਕੌਰ ਸਿੰਘ ਸਿੱਧੂ। ਬਲਕੌਰ ਸਿੰਘ ਸਿੱਧੂ ਹੋਣੀ ਕੌਣ ਹੈ? ਅਸਲ 'ਚ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ। ਇਹਨਾਂ ਦੀ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਦੇ ਚੰਡੀਗੜ੍ਹ ਬੈਠੇ ਲੀਡਰ ਤੇ ਸਟੇਟ ਲੀਡਰਸ਼ਿਪ ਦੇ ਕਈ ਜਿਹੜੇ ਚਿਹਰੇ ਨੇ, ਉਹ ਚਾਹੁੰਦੇ ਨੇ ਕਿ ਬਲਕੌਰ ਸਿੰਘ ਸਿੱਧੂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ ਤੇ ਬਲਕੌਰ ਸਿੰਘ ਸਿੱਧੂ ਹੁਣੀ ਕਈ ਵਾਰ ਇਸ਼ਾਰਾ ਵੀ ਕਰ ਚੁੱਕੇ ਹੈਗੇ ਨੇ ਕਿ ਮੈਨੂੰ ਪੋਲਿਟਿਕਸ ਦੇ ਵਿੱਚ ਜਾਣਾ ਪੈਣਾ ਪੁੱਤ ਦੇ ਇਨਸਾਫ ਲਈ। ਹਾਲਾਂਕਿ ਮਾਨਸਾ ਤੋਂ ਜਿਹੜੇ ਨੇ ਸਿੱਧੂ ਮੂਸੇਵਾਲੇ ਨੇ ਇਲੈਕਸ਼ਨ ਲੜੀ ਸੀ, ਲੇਕਿਨ ਉਹ ਬਹੁਤ ਵੱਡੇ ਫਰਕ ਦੇ ਨਾਲ ਡਾਕਟਰ ਵਿਜੇ ਸਿੰਗਲਾ ਕੋਲੋਂ ਹਾਰ ਗਏ ਸੀ। ਸ਼ਾਇਦ ਉਦੋਂ aam aadmi party ਦੇ ਹੱਕ ਦੇ ਵਿੱਚ ਬਹੁਤ ਵੱਡੀ ਇੱਕ ਲਹਿਰ ਸੀ, ਹਵਾ ਸੀ। ਉਸ ਹਵਾ ਦੇ ਵਿੱਚ ਕਾਂਗਰਸ ਤੇ shiromani akali dal ਦੇ ਵੱਡੇ ਵੱਡੇ ਚਿਹਰੇ ਵੀ ਉਹ ਉਖੜ ਗਏ ਸੀ ਤੇ ਸਿੱਧੂ ਮੂਸੇਵਾਲਾ ਵੀ ਹਾਰ ਗਏ ਸੀ। ਲੇਕਿਨ ਚਰਚਾ ਇਹ ਕਿ ਬਲਕੌਰ ਸਿੰਘ ਸਿੱਧੂ ਬਠਿੰਡਾ ਤੋਂ ਲੜ ਸਕਦੇ ਨੇ। ਬਲਕੌਰ ਸਿੰਘ ਸਿੱਧੂ ਨੂੰ ਚਾਹਣ ਵਾਲੇ ਜਿਹੜੇ ਲੜਦੇ, ਉਹਨਾਂ ਲੋਕਾਂ ਦੀ ਜਿਹੜੀ ਗਿਣਤੀ ਉਹ ਕੋਈ 15 ਤੋਂ 20% ਦੱਸੀ ਜਾ ਰਹੀ ਹੈਗੀ ਆ, ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਜਾਂ ਜਿਹੜੇ ਹਮਦਰਦੀ ਪ੍ਰਗਟਾ ਰਹੇ ਨੇ, ਉਹ ਚਾਹੁੰਦੇ ਕਿ ਬਲਕੌਰ ਸਿੰਘ ਸਿੱਧੂ ਨੂੰ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੀਦਾ, ਕਾਂਗਰਸ ਪਾਰਟੀ ਨੂੰ ਟਿਕਟ ਦੇਣੀ ਚਾਹੀਦੀ ਹੈਗੀ ਹੈ। ਲੇਕਿਨ ਜ਼ਿਆਦਾ ਜਿਹੜਾ ਨਾਮ ਆ ਉਹ ਅੰਮ੍ਰਿਤਾ ਵੜਿੰਗ ਦਾ ਚੱਲਾ। ਤੇ ਇੱਕ ਹੋਰ ਨੇ ਅਜੀਤ ਇੰਦਰ ਸਿੰਘ ਮੋਫਰ। ਅਜੀਤ ਇੰਦਰ ਸਿੰਘ ਮੋਫਰ ਸਰਦੂਲਗੜ੍ਹ ਤੋਂ MLA ਰਹਿ ਚੁੱਕੇ ਨੇ। ਉਹ ਵੀ ਦੌੜ ਵਿੱਚ ਲੱਗੇ ਹੋਏ ਨੇ ਕਿ ਉਹ ਵੀ ਕਾਂਗਰਸ ਪਾਰਟੀ ਦੇ ਲੀਡਰ ਨੇ। ਹਾਲਾਂਕਿ ਪਹਿਲਾਂ ਉਹਨਾਂ ਦੀ ਜ਼ਰੂਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਰਹੇ ਨੇ ਸੰਪਰਕ, ਲੇਕਿਨ ਉਸ ਤੋਂ ਬਾਅਦ ਉਹ ਕਾਂਗਰਸ ਪਾਰਟੀ ਵੱਲੋਂ ਹੀ ਲੜਦੇ ਰਹੇ ਨੇ, ਜਿੱਤਦੇ ਰਹੇ ਨੇ ਤੇ ਹਾਰਦੇ ਰਹੇ ਨੇ। ਇਸ ਵਾਰ ਉਹ ਵੀ ਬਠਿੰਡਾ ਲੋਕ ਸਭਾ ਤੋਂ ਜਿਹੜੀ ਆ ਉਹ ਕਿਸਮਤ ਅਜਮਾਉਣਾ ਚਾਹੁੰਦੇ ਨੇ। ਉਹਨਾਂ ਨੂੰ ਵੀ ਲੋਕ ਪਸੰਦ ਕਰ ਰਹੇ ਨੇ, ਜਿਹੜੇ ਉਸ ਇਲਾਕੇ ਦੇ ਲੋਕ, ਕਿ ਅਜੀਤ ਇੰਦਰ ਸਿੰਘ ਮੋਫਰ ਉਹਨਾਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈਗੀ ਹੈ। ਹੁਣ ਗੱਲ ਕਰਦੇ shiromani akali dal. shiromani akali dal ਤੋਂ ਤੇ ਇਹ ਫੈਸਲਾ ਬਾਦਲ ਪਰਿਵਾਰ ਨੇ ਹੀ ਕਰਨਾ, ਇਹ ਤੇ ਡਿਸਾਈਡ ਬਾਦਲ ਪਰਿਵਾਰ ਨੇ ਕਰਨਾ ਕਿ ਇਸ ਵਾਰ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਲੜਨਗੇ, ਫਿਰੋਜ਼ਪੁਰ ਤੋਂ ਲੜਨਗੇ ਜਾਂ ਫਿਰ ਖਡੂਰ ਸਾਹਿਬ ਤੋਂ ਲੜਨਗੇ। ਲੇਕਿਨ ਹੁਣ ਤੱਕ ਜਿਹੜੀ ਬਠਿੰਡਾ, ਕਿਉਂਕਿ ਕੰਮ ਕੁਮ ਕਰਦੇ ਰਹੇ ਨੇ, ਪਹਿਲਾਂ ਤੇ ਚਰਚਾ ਸੀ ਕਿ ਫਿਰੋਜ਼ਪੁਰ ਜਾ ਸਕਦੇ ਨੇ ਜਾਂ ਫਿਰ ਖਡੂਰ ਸਾਹਿਬ ਜਾ ਸਕਦੇ। ਜੇ ਗੱਠਜੋੜ ਨਾ ਹੋਇਆ, ਚਰਚਾ ਕਿ ਉਹ ਫਿਰ ਸੀਟ ਬਦਲ ਸਕਦੇ ਨੇ, ਤੇ ਜੇ ਗੱਠਜੋੜ ਰਿਹਾ ਤੇ ਫਿਰ ਲਾਜ਼ਮੀ ਤੌਰ ਤੇ ਉਹ ਬਠਿੰਡਾ ਤੋਂ ਹੀ ਲੜਨਗੇ। ਤੇ ਜੇ ਬਠਿੰਡਾ ਤੋਂ ਲੜਦੇ, ਇਸ ਵਾਰ ਵੀ ਜਿਹੜੇ ਜ਼ਿਆਦਾ, ਕਿਉਂਕਿ ਹਰ ਇੱਕ ਨੂੰ ਪਤਾ ਸਰਵੇਖਣ ਦੇ ਵਿੱਚ ਵੀ ਜ਼ਿਆਦਾ ਕਿਹੜਾ ਹੱਕ ਦੇ ਵਿੱਚ ਆ, ਹਰਸਿਮਰਤ ਕੌਰ ਬਾਦਲ ਨੂੰ ਹੀ ਆਇਆ। ਕੋਈ 74% ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਲੜੇ। ਇਸ ਤੋਂ ਇਲਾਵਾ ਦਰਸ਼ਨ ਸਿੰਘ ਕੋਟ ਫੱਤਾ ਦਾ ਨਾਮ ਵੀ ਚੱਲਦਾ, 7% ਲੋਕ ਉਹ ਨੇ। ਸਾਬਕਾ ਮੰਤਰੀ ਜਿਹੜੇ ਸਿਕੰਦਰ ਸਿੰਘ ਮਲੂਕਾ, ਉਹ ਇਹ ਵੀ ਚਰਚਾ ਦੇ ਵਿੱਚ ਨੇ ਕਿ ਅਗਰ ਹਰਸਿਮਰਤ ਕੌਰ ਬਾਦਲ ਬਠਿੰਡਾ ਨਹੀਂ ਲੜਦੀ ਤਾਂ ਫਿਰ ਹੋ ਸਕਦਾ ਕਿ ਸਿਕੰਦਰ ਸਿੰਘ ਮਲੂਕਾ ਬਠਿੰਡਾ ਲੋਕ ਸਭਾ ਤੋਂ ਲੜ ਸਕਦੇ ਨੇ। 7% ਲੋਕ ਚਾਹੁੰਦੇ ਨੇ ਕਿ ਸਿਕੰਦਰ ਸਿੰਘ ਮਲੂਕਾ ਲੜੇ। ਲੇਕਿਨ ਇਹ ਫੈਸਲਾ ਬਾਦਲ ਪਰਿਵਾਰ ਨੇ, sukhbir singh badal, Harsimrat Kaur Badal ਹੋਣਾਂ ਨੇ ਕਰਨਾ ਕਿ ਉਹ ਬਠਿੰਡਾ ਲੜਨਗੇ ਜਾਂ ਨਹੀਂ ਲੜਨਗੇ। ਜੇ ਲੜਦੇ ਨੇ ਤਾਂ ਬਠਿੰਡਾ ਤੋਂ ਲੜਨਗੇ, ਜੇ ਨਹੀਂ ਇੱਥੇ ਲੜਦੇ ਫਿਰ ਉਹਨਾਂ ਫੈਸਲਾ ਕਰਨਾ ਕਿ ਸੰਗਰੂਰ, ਫਿਰੋਜ਼ਪੁਰ ਲੜਨਗੇ ਜਾਂ ਫਿਰ ਖਡੂਰ ਸਾਹਿਬ, ਇਹ ਫੈਸਲਾ। ਲੇਕਿਨ ਅੱਜ ਜਿਹੜੀ ਅਸੀਂ ਚਰਚਾ ਕੀਤੀ ਆ, ਬਠਿੰਡਾ ਇੱਕ ਬਾਦਲਾਂ ਦਾ ਗੜ੍ਹ ਮੰਨੀ ਜਾਂਦੀ ਹੈਗੀ ਆ। ਲਗਾਤਾਰ ਤਿੰਨ ਵਾਰ ਉੱਥੋਂ ਐਮਪੀ ਬਣ ਚੁੱਕੇ ਨੇ ਹਰਸਿਮਰਤ ਕੌਰ ਬਾਦਲ, ਸੈਂਟਰ ਦੇ ਵਿੱਚ ਵਜ਼ੀਰ ਰਹਿ ਚੁੱਕੇ ਨੇ। ਕਾਲੇ ਕਾਨੂੰਨ ਜਿਹੜੇ ਆਏ ਸੀ ਉਹ ਰੱਦ, ਜਦੋਂ ਲੋਕ ਮੰਗ ਕਰ ਰਹੇ ਸੀ, ਕਿਸਾਨ ਮੰਗ ਕਰ ਰਹੇ ਸੀ, ਉਦੋਂ ਪਹਿਲਾਂ ਅਕਾਲੀ ਦਲ ਹੱਕ 'ਚ ਹੀ, ਹਰਸਿਮਰਤ ਕੌਰ ਬਾਦਲ ਹੱਕ 'ਚ ਹੀ, ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੱਕ 'ਚ ਹੀ। ਫਿਰ ਗੱਠਜੋੜ ਟੁੱਟ ਜਾਂਦਾ ਕਿਉਂਕਿ ਕਿਸਾਨਾਂ ਨੇ ਬਾਦਲਾਂ ਨੂੰ ਘੇਰਾ ਪਾ ਲਿਆ, ਘਰਾਂ ਦੇ ਵਿੱਚ ਚਲੇ ਗਏ ਸੀ। ਫਿਰ ਮਜਬੂਰੀ ਵਾਸਤੇ shiromani akali dal ਨੂੰ ਗੱਠਜੋੜ ਤੋੜਨਾ ਪਿਆ, ਵਜ਼ੀਰੀ ਛੱਡਣੀ ਪਈ। ਹੁਣ ਦੁਬਾਰਾ ਗੱਠਜੋੜ ਦੀਆਂ ਗੱਲਾਂ ਹੋ ਰਹੀਆਂ। ਜੇ ਗੱਠਜੋੜ ਹੁੰਦਾ ਤੇ ਲਾਜ਼ਮੀ ਤੌਰ ਤੇ ਬਠਿੰਡਾ ਤੋਂ ਹੀ ਹਰਸਿਮਰਤ ਕੌਰ ਬਾਦਲ ਲੜਨਗੇ, ਨਹੀਂ ਤੇ ਸੀਟ ਬਦਲੀ ਜਾ ਸਕਦੀ। ਲੇਕਿਨ ਫਿਲਹਾਲ ਬਠਿੰਡਾ ਦੇ ਅਸੀਂ ਉਹ ਚਿਹਰੇ ਦੱਸੇ ਨੇ ਸੰਭਾਵੀ ਤੇ ਸਰਵੇਖਣਾਂ ਦੇ ਵਿੱਚ ਕੌਣ ਕਿਸ ਤੋਂ ਅੱਗੇ ਆ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈਗੀ ਆ। ਕੱਲ੍ਹ ਇਸੇ ਤਰ੍ਹਾਂ ਕਿਸੇ ਹੋਰ ਸੀਟ ਦੇ ਬਾਰੇ ਦੱਸਾਂਗੇ ਕਿ ਉੱਥੇ ਕਿਹੜੇ ਭਲਵਾਨ ਮੈਦਾਨ ਵਿੱਚ ਨਿੱਤਰਨ ਨੂੰ ਤਿਆਰ ਹੈ। ਤਦ ਤੱਕ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।